ਕਾਂਗਰਸ ਪਰਿਵਾਰ ਵੀ ਅੱਜ ਇੱਥੇ ਇਕੱਠਾ ਹੋਇਆ। ਸਾਰੇ ਅਸੀਂ ਸਾਡੇ ਬਹੁਤ ਹੀ ਰਿਸਪੈਕਟੇਬਲ ਉਰੇ ਐਮਸੀ ਸਾਹਿਬਾਨ, ਐਕਸ ਐਮਸੀ ਸਾਹਿਬਾਨ, ਸਰਪੰਚ ਸਾਹਿਬ, ਬਹੁਤ ਵੱਖ-ਵੱਖ ਅਹੁਦੇਦਾਰ ਇੱਥੇ ਪਹੁੰਚੇ ਨੇ ਤੇ ਅਸੀਂ ਸਾਰਿਆਂ ਨੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਦੇ ਸਦਕਾ ਕਿ ਸਿੰਗਲਾ ਸਾਹਿਬ ਨੂੰ ਇੱਥੋਂ ਜਿਤਾ ਕੇ ਐਮਪੀ ਦੇ ਉਮੀਦਵਾਰ ਵਜੋਂ ਜਿਤਾ ਕੇ ਭੇਜਿਆ ਜਾਵੇ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਦੇਖੋ, ਸ਼ਹਿਰ ਦੇ ਮੋਹਤਬਾਰ ਸੱਜਣ ਮੁਕੇਸ਼ ਕਾਲੀਆ ਜੀ ਖੜੇ ਨੇ, ਸ਼ਿਵ ਵਰਮਾ ਜੀ ਖੜੇ ਨੇ, ਵਿੱਕੀ ਮੇਰਾ ਵੀਰ ਖੜਾ, ਤੇ ਤਿਆਰੀਆਂ ਮੈਂ ਦੱਸਦਾ ਚੰਗਾ ਨਹੀਂ ਲੱਗਦਾ। ਇਹ ਵਾਰ ਜ਼ੋਨ 'ਚ ਅੱਗੇ ਵੀ ਬਹੁਤ ਇਲੈਕਸ਼ਨਾਂ ਇਹਨਾਂ ਨੇ ਹੰਢਾਈਆਂ ਨੇ ਤੇ ਦਿਨ ਪਰ ਰਾਤ ਕੰਮ ਕਰਨ ਦੇ ਮਿਹਨਤੀ ਤੇ ਜੁਝਾਰੂ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ। ਦਿਨ ਪਰ ਰਾਤ ਅਸੀਂ ਇਹ ਲੜਾਈ, ਕਿਉਂਕਿ ਸਾਨੂੰ ਸਾਡੀ ਜਿਹੜੀ ਅਨੰਦਪੁਰ ਸਾਹਿਬ ਦੀ ਟਿਕਟ ਹੈ, ਥੋੜੇ ਜਿਹੇ ਤੁਸੀਂ ਸਾਰੇ ਜਾਣਦੇ ਹੋ ਵੀ ਲੇਟ ਅਨਾਉਂਸ ਹੋਈ ਹੈ, ਠੀਕ ਹੈ, ਤੇ ਜਿੱਥੇ ਕਿ ਦੂਜੇ ਵਿਰੋਧੀ ਕੁਝ ਦੇਰ ਬਹੁਤ ਪਹਿਲਾਂ ਦੇ ਲੱਗੇ ਹੋਏ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਸਾਰੇ ਮਹਿਸੂਸ ਕਰੋਗੇ ਵੀ ਅੱਜ ਤੋਂ ਦਸ ਦਿਨਾਂ ਦੇ ਵਿੱਚ ਬਿਲਕੁਲ ਸਿੰਗਲਾ ਸਾਹਿਬ ਦੇ ਹੱਕ ਦੇ ਵਿੱਚ ਠੰਡੀ ਹਵਾ ਵਗਣ ਲੱਗ ਗਈ।
ਕਿਹੜੇ ਮੁੱਦਿਆਂ ਨੂੰ ਲੈ ਕੇ ਸਰ ਇਲੈਕਸ਼ਨ ਪ੍ਰਚਾਰ ਕੀਤਾ ਜਾ ਰਿਹਾ?
ਮੁੱਦੇ ਅਣਗਿਣਤ ਨੇ ਜੀ। ਜਿਹੜੇ ਲੋਕ ਬਦਲਾਵ ਭਾਲਦੇ ਸੀ, ਅੱਜ ਉਹਨਾਂ ਸਾਡੇ ਭਰਾਵਾਂ ਦਾ, ਭੈਣਾਂ ਦਾ, ਕਈਆਂ ਦੇ ਇਹ ਵਿਚਾਰ ਆਉਂਦੇ ਨੇ ਵੀ ਅਸੀਂ ਬਦਲਾਵ ਦੀ ਸੋਚ ਰੱਖ ਕੇ ਗਲਤੀ ਕਰ ਲਈ, ਕਿਉਂਕਿ ਜੋ ਕੁਝ ਵੀ ਸੁਪਨੇ ਦਿਖਾਏ ਦਿਖਾਏ ਗਏ ਸੀ, ਹਜ਼ਾਰ ਰੁਪਈਆ ਲੇਡੀਜ਼ ਦੇ ਅਕਾਊਂਟ ਵਿੱਚ ਨਹੀਂ ਆਇਆ, ਵੀਆਈਪੀ ਕਲਚਰ ਖਤਮ ਹੋਊਗਾ, ਨਹੀਂ ਆਇਆ। ਪਿਛਲੇ ਸੀਜ਼ਨ ਫਲੱਡਸ ਆਏ, ਕਹਿੰਦੇ ਬੱਕਰੀਆਂ ਤੇ ਮੁਰਗੀਆਂ ਦਾ ਤੱਕ ਵੀ ਮੁਆਵਜ਼ਾ ਦਿੱਤਾ ਜਾਊਗਾ, ਨਹੀਂ ਮਿਲਿਆ। ਤਾਂ ਕਹਿਣ ਤੋਂ ਭਾਵ ਇੱਕ ਅਸੀਂ ਦੇਖੋ, ਜਿਹੜੀ ਮਾੜੀ ਗੱਲ ਹੈ ਉਹ ਵੀ ਕਹਿਣੀ ਚਾਹੀਦੀ ਹੈ। ਲਾਈਟ ਲਾਈਟ ਤੇ ਆ ਜਾਂਦੇ ਆ ਇਲੈਕਟ੍ਰਿਸਿਟੀ ਤੇ, ਦੋ ਸੌ ਯੂਨਿਟ ਪਲੱਸ ਤਾਂ ਪਹਿਲਾਂ ਕਾਂਗਰਸ ਸਰਕਾਰ ਵੀ ਫ੍ਰੀ ਦੇ ਰਹੀ ਸੀ, ਉਲਟਾ ਹੁਣ ਇਹਨਾਂ ਨੇ ਤਿੰਨ ਸੌ ਦੇ ਉੱਤੇ ਇੱਕ ਕੰਡੀਸ਼ਨ ਲਾਤੀ ਵੀ ਜੇ ਤਿੰਨ ਸੌ ਇੱਕ ਹੋ ਜਾਂਦਾ ਤਾਂ ਬਾਕੀ ਦਾ ਬਿੱਲ ਵੀ ਆਊਗਾ, ਤੇ ਜੋ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ 'ਚ ਉਹ ਕੰਡੀਸ਼ਨ ਵੀ ਚੱਕ ਦੇਵੇਗੀ। ਤੇ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਰਿਆਂ 'ਚ ਝੂਠੇ ਫੇਲ ਹੋਏ ਨੇ। ਤੇ ਸੈਂਟਰ ਦੀ ਲੜਾਈ ਸਾਡੀ ਬੀਜੇਪੀ ਦੇ ਨਾਲ ਹੈ। ਜੇ ਅੱਜ ਝਾੜੂ ਨੂੰ ਜਿੰਨੀਆਂ ਵੀ ਸੀਟਾਂ ਪੰਜਾਬ ਦੇ ਲੋਕ ਦੇ ਦੇਣ, ਜੇ ਮੋਦੀ ਸਾਹਿਬ ਨੂੰ ਸੈਂਟਰ ਦੇ ਵਿੱਚੋਂ ਹਟਾਉਣਾ ਹੈ ਤੇ ਕੰਟਰੀ ਦੀ ਜਿਹੜੀ ਜੀਡੀਪੀ ਅੱਜ ਮਾਈਨਸ ਦੇ ਵਿੱਚ ਬਹੁਤ ਥੱਲੇ ਚੱਲ ਰਹੀ ਹੈ, ਜਿੰਨੀਆਂ ਪ੍ਰਾਈਵੇਟਾਈਜੇਸ਼ਨ ਸਾਰੇ ਏਅਰਪੋਰਟਸ ਤੋਂ ਲੈ ਕੇ ਰੇਲਵੇ ਸਟੇਸ਼ਨਸ ਤੋਂ ਲੈ ਕੇ ਹਰ ਚੀਜ਼ ਪ੍ਰਾਈਵੇਟਾਈਜ਼ ਕਰ ਚੁੱਕੇ ਨੇ। ਤੇ ਮੋਦੀ ਜੀ ਦੀ ਬੁਖਲਾਹਟ ਹੈ ਜਿਹੜੀ ਉਹਨਾਂ ਨੇ ਆਪਦੇ ਖਾਸ ਪਰਮ ਪ੍ਰਿਯ ਮਿੱਤਰ ਕਹਿ ਸਕਦੇ ਆ ਅਡਾਨੀ ਤੇ ਅੰਬਾਨੀਆਂ ਦੇ ਖਿਲਾਫ ਹੀ ਉਹਨਾਂ ਨੇ ਬਿਆਨ ਦਿੱਤਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹ ਸਾਫ਼ ਇੱਕ ਇੰਡੀਕੇਸ਼ਨ ਹੈ ਵੀ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
ਇੱਥੇ ਪੰਜਾਬ ਦੇ ਵਿੱਚ
ਅ, ਜਗਮੋਹਨ ਸਿੰਘ ਕੰਗ ਜੋ ਹਲਕਾ ਇੰਚਾਰਜ ਵੀ ਰਹੇ ਆ, ਵਾਪਸ ਪਾਰਟੀ ਦੇ ਵਿੱਚ ਆਏ ਆ, ਲੱਗਦਾ ਹੈ ਮਜ਼ਬੂਤੀ ਮਿਲੇਗੀ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਚੰਨੀ ਸਾਹਿਬ ਨੇ ਵੀ ਕਿਹਾ ਵੀ ਪਾਰਟੀ ਇੱਕ ਸਮੁੰਦਰ ਹੈ, ਬਹੁਤ ਲੋਕਾਂ ਨੇ ਆਉਣਾ ਜਾਣਾ, ਤੇ ਜਿੱਦਾਂ ਉਹਨਾਂ ਨੇ ਕਿਹਾ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ, ਉਹਨਾਂ
ਜਗਮੋਹਨ ਕੰਗ।
ਅ, ਚੰਨੀ ਜੀ
ਦਾ
ਪਾਰਟੀ ਦੇ ਸਰ ਕਈ
ਦੇ ਖਿਲਾਫ ਜਿਹੜੀਆਂ ਝੋਲੀਆਂ ਅੱਡ ਕੇ ਉਹਨਾਂ ਨੇ ਵੋਟਾਂ ਮੰਗੀਆਂ ਸੀ, ਇੱਕ ਪਾਸੇ ਤਾਂ ਉਸ ਸਮੇਂ ਉਹਨਾਂ ਨੂੰ ਹਰਾਉਣ ਦੇ ਵਿੱਚ ਉਹਨਾਂ ਨੇ ਕਿਹਾ ਮੇਰਾ ਅਹਿਮ ਯੋਗਦਾਨ ਹੈ, ਫਿਰ ਐਡੀ ਬੜੀ ਕੁਤਾਹੀ ਕਰਨ ਵਾਲੇ ਨੂੰ ਵਾਪਸ ਲਿਆਂਦਾ ਜਾ ਸਕੇਗਾ? ਕੱਲ੍ਹ ਨੂੰ ਕੋਈ ਹੋਰ ਵਰਕਰ ਵੀ ਕੁਤਾਹੀ ਕਰੇਗਾ ਜੀ।
ਦੇਖੋ, ਇਹ ਕਾਂਗਰਸ ਦੀ ਹਾਈ ਕਮਾਂਡ ਦਾ ਫੈਸਲਾ ਹੈ ਤੇ ਔਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਵੀ ਹਾਈ ਕਮਾਂਡ ਹੋਵੇ, ਆਪਾਂ ਲੋਕ ਹੋਈਏ, ਆਪਾਂ ਆਮ ਇਨਸਾਨ ਹੋਈਏ, ਕੋਈ ਵੀ ਕੀਤੀ ਹੋਈ ਗੱਲ ਨੂੰ ਭੁੱਲਿਆ ਨਹੀਂ ਜਾਂਦਾ ਤੇ ਡੈਫੀਨੇਟਲੀ ਉਹ ਪਾਰਟੀ ਦੇਖੂਗੀ, ਡਿਸਪਲਿਨ ਤੇ ਸਾਰਾ ਐਕਸ਼ਨ ਜੋ ਦੇਖਣਾ ਉਹ ਪਾਰਟੀ ਦਾ ਫੈਸਲਾ।
ਪ੍ਰਤਾਪ ਜੀ, ਕਈ ਲੀਡਰਾਂ ਦੇ ਬਿਆਨ ਆਏ ਸੀ ਕਿ ਜੇਕਰ ਕੰਗ ਦੁਬਾਰਾ ਪਾਰਟੀ ਦੇ ਵਿੱਚ ਆਉਂਦਾ ਤਾਂ ਅਸੀਂ ਪਾਰਟੀ ਛੱਡ ਦਾਂਗੇ। ਹੁਣ ਕਿਸ ਤਰ੍ਹਾਂ ਦੇ ਰੁਝਾਨ ਨੇ?
ਹੁਣ ਰਾਤ ਦੇਖੋ, ਹੁਣ ਰਾਤ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਅੱਗੇ ਅੱਗੇ ਦੇਖਦੇ ਹਾਂ ਕੀ ਹੁੰਦਾ।
ਚੰਨੀ ਸਾਹਿਬ ਨੇ ਕਿਹਾ ਪਡਿਆਲਾ ਪਰਿਵਾਰ ਦਾ ਯੋਗਦਾਨ ਰਿਹਾ ਜਿਤਾਉਣ 'ਚ ਕਿਸੇ ਵੀ ਕੈਂਡੀਡੇਟ ਨੂੰ, ਕਿੰਨਾ ਮਾਣ ਮਹਿਸੂਸ ਕਰਦੇ ਹੋ?
ਦੇਖੋ, ਮਾਣ ਮਹਿਸੂਸ ਹੁੰਦਾ ਚੰਨੀ ਸਾਹਿਬ ਦੇ ਬੋਲਾਂ ਤੇ ਔਰ ਉਸ ਦੇ ਨਾਲ ਹੀ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸ਼ਹਿਰ ਦੀਆਂ ਨਾਮਚੀਨ ਸ਼ਖਸੀਅਤਾਂ, ਸਾਰੇ ਸੱਜਣ ਮਿੱਤਰ ਭਰਾ, ਯੂਥ, ਯੰਗ, ਮੀਡੀਆ ਖਾਸ ਕਰਕੇ, ਜਿੰਨਾ ਮਾਣ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਭਰਾ ਬਖਸ਼ਦੇ ਹੋ, ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਸਿਰ ਮੱਥੇ।
ਵੀਰ ਜੀ, ਆਖਰੀ ਸਵਾਲ ਹੈ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਦੇਖੋ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ, ਇਸ ਵੇਲੇ ਸੈਂਟਰ ਦੀ ਲੜਾਈ ਹੈ ਤੇ ਜੇ ਮੋਦੀ ਸਾਹਿਬ ਨੂੰ ਆਪਾਂ ਹਟਾਉਣਾ, ਡਿਕਟੇਟਰਸ਼ਿਪ ਜੋ ਕਿ ਦੇਖੋ ਕਿਸੇ ਵੀ ਬੰਦੇ ਨੂੰ ਅਲਟੀਮੇਟ ਪਾਵਰ ਦਿੱਤੀ ਮਾੜੀ ਹੁੰਦੀ ਹੈ। ਦਸ ਸਾਲ ਉਹਨਾਂ ਨੇ ਰਾਜ ਕਰ ਲਿਆ, ਸਾਡੀ ਕਰੰਸੀ ਕਿੱਥੇ ਖੜੀ ਹੈ, ਸਾਡਾ ਅੱਜ ਜੀਡੀਪੀ ਕਿੱਥੇ ਖੜੀ ਹੈ, ਸਾਡਾ ਬਿਜ਼ਨਸ ਕਿੱਥੇ ਖੜਾ ਹੈ। ਜੋ ਉਹਨਾਂ ਨੇ ਵਾਅਦੇ ਨੌਕਰੀਆਂ ਦੇ ਕੀਤੇ ਸੀ, ਪੰਦਰਾਂ ਲੱਖ ਰੁਪਇਆ ਖਾਤੇ 'ਚ ਆਊਗਾ, ਉਹ ਕੀਤਾ ਸੀ, ਗੈਸ ਸਿਲੰਡਰ ਦੇ ਰੇਟ, ਸਭ 'ਚ ਝੂਠੀ ਸਾਬਤ ਫੇਲ ਹੋਈ ਹੈ ਇਹ ਸਰਕਾਰ। ਤੇ ਅੱਜ ਵੇਲਾ ਹੈ, ਜੇ ਉਹਨਾਂ ਨੂੰ ਕੋਈ ਬਦਲ ਸਕਦਾ ਤਾਂ ਉਹ ਕਾਂਗਰਸ ਪਾਰਟੀ ਤੇ ਇੰਡੀਆ ਗੱਠਜੋੜ ਬਦਲ।
ਪਡਿਆਲਾ ਸਾਹਿਬ, ਤੁਹਾਡੇ ਵੱਲੋਂ ਚੰਨੀ ਸਾਹਿਬ ਦੇ ਚੋਣ ਪ੍ਰਚਾਰ ਦੀ ਕੰਪੇਨ ਦੇਖੀ ਜਾਊਗੀ ਜਾਂ ਇਸ ਇਲਾਕੇ ਦੇ ਵਿੱਚ ਆਏ?
ਜਿੱਥੇ ਮੇਰੀ ਲੋੜ ਮਹਿਸੂਸ ਹੋਊਗੀ ਪਾਰਟੀ ਜਾਂ ਕਹਿ ਲਓ ਵੀ ਦਾਅਵੇਦਾਰ, ਜਿਵੇਂ ਉਰੇ ਸਿੰਗਲਾ ਸਾਹਿਬ ਨੇ, ਚੰਨੀ ਸਾਹਿਬ ਜਲੰਧਰ ਇਲੈਕਸ਼ਨ ਲੜ ਰਹੇ ਨੇ, ਅਸੀਂ ਦਿਨ ਪਰ ਰਾਤ, ਵੀਹ ਤਾਂ ਦਿਨ ਰਹੇ ਬਚੇ ਨੇ, ਚਾਹੇ ਦੋ ਘੰਟੇ ਦੀ ਵੀ ਨੀਂਦ ਮਿਲੇ, ਅਸੀਂ ਬਾਈ ਘੰਟੇ ਪਾਰਟੀ ਦੇ ਹੱਕ 'ਚ ਕੰਮ ਕਰਨ ਲਈ ਤਿਆਰ।
Thank you.
Thank you, ਧੰਨਵਾਦ।